Punjab live ਅਠਾਸੀ ਨਿਊਜ਼ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਹਿਊਮਨ ਰਾਈਟ ਸੁਰੱਖਿਆ ਸੋਸਾਇਟੀ ਰਜਿਸਟਰਡ ਭਾਰਤ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਨੂੰ ਨੈਸ਼ਨਲ ਚੇਅਰਮੈਨ ਰਜਿੰਦਰ ਕੋਹਲੀ, ਨੈਸ਼ਨਲ ਪ੍ਰਧਾਨ ਕਮਲਜੀਤ ਸਿੰਘ ਸਿਆਲ, ਜਨਰਲ ਸਕੱਤਰ ਗੁਰਵਿੰਦਰ ਸਿੰਘ ਮਠਾਰੂ ਅਤੇ ਸਮੁੱਚੀ ਹਾਈ ਕਮਾਂਡ ਵੱਲੋਂ ਅਹਿਮ ਜ਼ਿੰਮੇਵਾਰੀ ਸੌਂਪਦਿਆਂ ਸੁਸਾਇਟੀ ਦੇ ਪੰਜਾਬ ਪ੍ਰਧਾਨ ਨਿਯੁਕਤ ਕੀਤਾ ਗਿਆ। ਨਵ ਨਿਯੁਕਤ ਪੰਜਾਬ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਦਾ ਧਾਰੀਵਾਲ ਵਿਖੇ ਪਹੁੰਚਣ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਸਮੇਤ ਅਹਿਮ ਨਾਮਵਰ ਸ਼ਖਸੀਅਤਾਂ ਨੇ ਵਧਾਈ ਦਿੰਦੇ ਹੋਏ ਕਿਹਾ ਕਿ ਸ਼ਹਿਰ ਧਾਰੀਵਾਲ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਇੱਕ ਆਮ ਘਰ ਦੇ ਸਮਾਜ ਸੇਵਕ ਨੂੰ ਪੰਜਾਬ ਪੱਧਰ ਤੇ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਆਓ ਸੁਣਦੇ ਹਾਂ ਅਹਿਮ ਸ਼ਖਸੀਅਤਾਂ ਦੀ ਜ਼ੁਬਾਨੀ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਵਾ ਕਿ ਸਾਡਾ ਭਰਾ ਹੈ ਜੇਪੀ, ਇੰਜੀਨੀਅਰ ਜੇਪੀ ਸਿੰਘ ਜੀ, ਬਹੁਤ ਹੀ ਹੋਣਹਾਰ, ਸਾਡੇ ਨਾਲ ਵਾਇਸ ਆਫ ਧਾਰੀਵਾਲ ਦੇ ਮੈਂਬਰ ਨੇ ਵੀ ਮੈਂਬਰ ਵੀ ਨੇ, ਤੇ ਇਹਨਾਂ ਨੂੰ ਅੱਜ ਹਿਊਮਨਸ ਰਾਈਟ ਜਿਹੜੀ ਸੁਸਾਇਟੀ ਹੈ, ਪਹਿਲਾਂ ਉਹ ਜ਼ਿਲ੍ਹੇ ਦੇ ਪ੍ਰਧਾਨ ਸੀ ਸਾਡੇ ਭਰਾ, ਉਹਨਾਂ ਨੂੰ ਪੰਜਾਬ ਦਾ ਪ੍ਰਧਾਨ ਬਣਾਇਆ ਗਿਆ। ਮੈਂ ਬਹੁਤ ਬਹੁਤ ਉਹਨਾਂ ਨੂੰ ਵਧਾਈ ਦਿੰਦਾ ਤੇ ਸਾਰੇ ਹਿਊਮਨ ਰਾਈਟ ਦੇ ਜਿੰਨੇ ਵੀ ਮੈਂਬਰ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੀ ਇੰਨੇ ਹੋਣਹਾਰ ਸਾਡੇ ਇੰਜੀਨੀਅਰ ਜੇਪੀ ਸਿੰਘ ਜਿਹੜੇ ਕਾਬਲ ਸੀ, ਉਹਨਾਂ ਦੀ ਕਾਬਲੀਅਤ ਨੂੰ ਵੇਖਦੇ ਹੋਏ ਉਹਨਾਂ ਨੂੰ ਪੰਜਾਬ ਪ੍ਰਧਾਨ ਲਾਇਆ ਗਿਆ। ਤੇ ਸੁਸਾਇਟੀ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਮੈਂ ਦਲਜੀਤ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਅ, ਗੁਰਦਾਸਪੁਰ ਤੋਂ, ਸਾਡੇ ਅ, ਪੰਜਾਬ ਪ੍ਰਧਾਨ ਜੇਪੀ ਸਿੰਘ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਬਹੁਤ ਚੰਗੇ ਬੰਦੇ ਆ, ਬਹੁਤ ਵਧੀਆ ਕੰਮ ਕਰਦੇ ਆ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਬਹੁਤ ਕੰਮ ਕੀਤਾ। ਹਿਊਮਨ ਰਾਈਟਸ ਦਾ ਇਹਨਾਂ ਨੂੰ ਜ਼ਿਲ੍ਹੇ ਅ, ਪੰਜਾਬ ਦਾ ਪ੍ਰਧਾਨ ਲਗਾਇਆ ਗਿਆ। ਬਹੁਤ ਬਹੁਤ ਵਧਾਈ ਹੋਏ। ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ, ਜ਼ਿਲ੍ਹਾ ਵਾਈਸ ਪ੍ਰਧਾਨ, ਹਿਊਮਨ ਰਾਈਟਸ ਸੋਸਾਇਟੀ। ਸਾਡੇ ਜਿਹੜੇ ਪ੍ਰਧਾਨ, ਜ਼ਿਲ੍ਹੇ ਦੇ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਨੂੰ ਸੰਸਥਾ ਨੇ ਸੰਸਥਾ ਵੱਲੋਂ ਪੰਜਾਬ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ, ਜਿਹਦੀ ਸਾਨੂੰ ਬਹੁਤ ਖੁਸ਼ੀ ਆ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਆਪਣੀ ਟੀਮ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਦੇ ਕੇ ਕੰਮ ਕਰੇਗੀ, ਤੇ ਮੈਂ ਤਹਿ ਦਿਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਤੋਂ ਵੀ ਆਸ ਕਰਦਾ ਹਾਂ ਕਿ ਉਹ ਸਾਡੇ ਸਾਰੀ ਸੰਸਥਾ ਨੂੰ ਬੜੇ ਸਹਿਯੋਗ ਦੇ ਨਾਲ ਚਲਾਉਣਗੇ ਅਤੇ ਸਾਥ ਦਿੰਦੇ ਰਹਿਣਗੇ।
ਐਕਟਿਵ ਮੈਂਬਰ ਹਿਊਮਨ ਰਾਇਟਸ ਪੰਜਾਬ। ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਜਿਨ੍ਹਾਂ ਨੂੰ ਇੰਡੀਆ ਲੈਵਲ ਤੇ ਪੰਜਾਬ ਦਾ ਪ੍ਰਧਾਨ ਸਥਾਪਿਆ ਗਿਆ ਹੈ, ਮੈਂ ਉਹਨਾਂ ਦੇ ਪ੍ਰਧਾਨ ਮੰਤਰੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਆਸ ਕਰਦਾ ਹਾਂ, ਜਿਸ ਤਰ੍ਹਾਂ ਉਹਨਾਂ ਨੇ ਜ਼ਿਲ੍ਹੇ 'ਚ ਕੰਮ ਕੀਤਾ, ਇਸ ਤਰ੍ਹਾਂ ਪੰਜਾਬ 'ਚ ਕੰਮ ਕਰਕੇ ਹੋਰ ਮਾਣ ਤੇ ਸਨਮਾਨ ਜਿਹੜਾ ਜ਼ਿਲ੍ਹੇ ਨੂੰ ਬਖਸ਼ਾਉਣਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ।
ਤੁਹਾਨੂੰ ਸੂਬੇ ਦੀ ਜ਼ਿੰਮੇਵਾਰੀ ਸੌਂਪੀ ਗਈ ਆ ਤੇ ਇਹਦੇ ਸੰਬੰਧ ਵਿੱਚ ਪਹਿਲਾਂ ਤਾਂ ਅਸੀਂ ਆਪਣੇ ਚੈਨਲ, ਆਪਣੀ ਟੀਮ ਵੱਲੋਂ ਤੁਹਾਨੂੰ ਵਧਾਈ ਦਿੰਦੇ ਆ ਤੇ ਕੀ ਤੁਹਾਡਾ ਮ- ਰਹੇਗਾ ਕੰਮ ਉਦੇਸ਼?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਜੀਨੀਅਰ ਜੇਪੀ ਸਿੰਘ ਤੇ ਅੱਜ ਮੈਂ ਧੰਨਵਾਦ ਕਰਦਾ ਆਪਣੀ ਹਾਈ ਕਮਾਂਡ ਦਾ, ਸ਼੍ਰੀ ਰਜਿੰਦਰ ਕੋਹਲੀ ਜੀ ਨੈਸ਼ਨਲ ਚੇਅਰਮੈਨ ਤੇ ਕਮਲਜੀਤ ਸਿਆਲ ਜੀ ਜੋ ਨੈਸ਼ਨਲ ਪ੍ਰਧਾਨ ਨੇ ਤੇ ਜਨਰਲ ਸਕੱਤਰ ਨੇ ਨੈਸ਼ਨਲ ਦੇ ਮਠਾਰੂ ਜੀ ਅਤੇ ਪੂਰੀ ਪੰਜਾਬ ਦੀ ਟੀਮ ਤੇ ਨੈਸ਼ਨਲ ਟੀਮ ਦਾ, ਜਿਨ੍ਹਾਂ ਨੇ ਮੈਨੂੰ ਇੱਕ ਬੜੀ ਵੱਡੀ ਜ਼ਿੰਮੇਵਾਰੀ ਸੌਂਪੀ ਆ, ਪੰਜਾਬ ਦਾ ਪ੍ਰਧਾਨ ਲਾਇਆ ਹਿਊਮਨ ਰਾਇਟਸ ਸੁਰਕਸ਼ਾ ਸੋਸਾਇਟੀ ਦਾ। ਪਹਿਲਾਂ ਮੈਂ ਜ਼ਿਲ੍ਹੇ ਦਾ ਪ੍ਰਧਾਨ ਸੀ ਤੇ ਉਹਨਾਂ ਨੇ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਮੇਰੇ ਉੱਤੇ ਇਹ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਜਿਸ ਤਰ੍ਹਾਂ ਪਹਿਲਾਂ ਵੀ ਸੰਸਥਾ ਨੇ ਬਹੁਤ ਵਧੀਆ ਉਪਰਾਲੇ ਕੀਤੇ ਨੇ, ਸਾਰੀ ਟੀਮ ਜ਼ਿਲ੍ਹੇ ਦੀ ਲੈ ਕੇ ਚੱਲੇ ਆ। ਜ਼ਿੰਮੇਵਾਰੀ ਤੇ ਚਲੋ ਥੋੜੀ ਵੱਡੀ ਆ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਜਿਹੜੀਆਂ ਟੀਮਾਂ ਸਾਡੀਆਂ ਪੰਜਾਬ 'ਚ ਬਣੀਆਂ ਨੇ, ਉਹਨਾਂ ਨੂੰ ਵੀ ਹੋਰ ਜਾਂ ਉਤਸ਼ਾਹਿਤ ਕਰਾਂ, ਉਹਨਾਂ ਕੋਲ ਜਾ ਕੇ ਮੀਟਿੰਗਾਂ ਲਵਾਂ ਤੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਟੀਮ ਸਾਡੀ ਨਹੀਂ ਬਣੀ, ਉੱਥੇ ਨਵੀਆਂ ਟੀਮਾਂ ਬਣਾਈਆਂ ਜਾਣਗੀਆਂ। ਸਾਰੇ ਸੰਗਠਨ ਨੂੰ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ ਟੀਮ ਬਣਾਈ ਜਾਵੇਗੀ ਤੇ ਵੱਧ ਤੋਂ ਵੱਧ ਇਹ ਤੋਂ ਲੋਕਾਂ ਨੂੰ ਜਿਹੜਾ ਸਹਿਯੋਗ ਮਿਲੇ ਤੇ ਲੋਕਾਂ ਨੂੰ ਜਿੰਨੀ ਵੀ ਅਸੀਂ ਸਹਾਇਤਾ ਅਸੀਂ ਕਰ ਸਕਾਂਗੇ। ਤੇ ਮੈਂ ਇੱਕ ਵਾਰ ਫੇਰ ਆਪਣੀ ਪੂਰੀ ਹਾਈ ਹਾਈ ਕਮਾਂਡ ਦਾ ਤੇ ਆਪਣੀ ਜ਼ਿਲ੍ਹੇ ਦੀ ਟੀਮ ਤੇ ਪੰਜਾਬ ਦੀ ਟੀਮ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।